ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਇੱਥੇ ਪਹੁੰਚ ਕੇ ਦੇਖਿਆ ਕਿ ਪੰਜਾਬ ਦੇ ਵਿੱਚ ਇਸ ਸਮੇਂ ਜੇ ਦੇਖਿਆ ਜਾਵੇ ਪੰਥਕ ਸੋਚ ਤੋਂ ਤਾਂ ਦੋ ਤਿੰਨ ਧਰਨੇ ਚੱਲ ਰਹੇ ਨੇ, ਉਸ ਤੋਂ ਇਲਾਵਾ ਅਨੇਕਾਂ ਹੀ ਧਰਨੇ ਥਾਂ ਥਾਂ ਤੇ ਲੱਗੇ ਹੋਏ ਹਨ। ਜੇ ਮੈਂ ਆਪਣੇ ਆਪ ਦੱਸਣਾ ਚਾਹਾਂ ਕਿ ਅਸੀਂ ਅੱਜ ਕੌਮੀ ਇਨਸਾਫ ਮੋਰਚੇ ਮੋਹਾਲੀ ਵੱਲੋਂ ਇੱਥੇ ਕਾਫੀ ਸਿੰਘ ਪਹੁੰਚੇ ਹਾਂ। ਕੌਮੀ ਇਨਸਾਫ ਮੋਰਚਾ ਪਿਛਲੇ ਸਾਲ ਤੋਂ ਲੱਗਿਆ ਸੀ, ਉਸ ਤੋਂ ਬਾਅਦ ਸ਼ੰਭੂ ਵਾਲਾ ਮੋਰਚਾ ਲੱਗਿਆ ਤੇ ਚੌਥਾ ਪੰਜਵਾਂ ਦਿਨ ਅੱਜ ਇੱਥੇ ਚੱਲ ਰਿਹਾ ਹੈ। ਜੇ ਆਪਾਂ ਗੱਲ ਕਰੀਏ ਤਾਂ ਕੱਲਾ ਸਟੇਜਾਂ ਤੇ ਬੋਲਣ ਵਾਲੇ ਉੱਥੇ ਵੀ ਬਹੁਤ ਸਿੰਘ ਆਏ, ਇੱਥੇ ਵੀ ਬਹੁਤ ਆ ਰਹੇ ਹਨ, ਸਭ ਦਾ ਸਵਾਗਤ ਹੈ। ਪਰ ਜੇਕਰ ਇੱਕ ਸਟੇਜ ਦੀ ਮਰਿਆਦਾ ਹੈ ਕਿ ਇੱਥੇ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ, ਜੋ ਕਿ ਬਹੁਤ ਹੀ ਵਧੀਆ ਉਪਰਾਲਾ ਹੈ, ਪਰ ਆਪਾਂ ਨੂੰ ਦੇਖਣਾ ਹੋਵੇਗਾ, ਤੁਸੀਂ ਸਮੇਂ ਦੇ ਥੋੜਾ ਪਿੱਛੇ ਜਾ ਕੇ ਦੇਖੋ, ਕੌਮੀ ਇਨਸਾਫ ਮੋਰਚੇ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਕਾਲਾਂ ਦਿੱਤੀਆਂ ਤੇ ਜੇ ਸੰਗਤ ਨੇ ਇੱਕ ਇੰਚ ਵੀ ਪੈਰ ਪਿੱਛੇ ਨਹੀਂ ਰੱਖਿਆ, ਸੰਗਤ ਨੇ ਬਹੁਤ ਜ਼ਿਆਦਾ ਗਿਣਤੀ ਵਿੱਚ ਸਾਥ ਦਿੱਤਾ। ਤੇ ਇੱਥੇ ਵੀ ਜਦੋਂ ਇਹਨਾਂ ਦੀ ਕਾਲ ਆਵੇਗੀ ਤਾਂ ਇੱਥੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਰਹੇਗੀ। ਪਰ ਆਪਾਂ ਦੇਖਣਾ ਕਿ ਗਲਤੀਆਂ ਕਿੱਥੇ ਹੋ ਰਹੀਆਂ ਨੇ। ਜਿਵੇਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਉੱਥੇ ਪ੍ਰਬੰਧਕਾਂ ਨੇ ਬਾਰ-ਬਾਰ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਪਹੁੰਚਣਾ ਹੈ, ਬਾਰ-ਬਾਰ ਨੌਜਵਾਨਾਂ ਨੂੰ ਕਿਹਾ ਤੁਸੀਂ ਐਵੇਂ ਕਰਨਾ ਹੈ। ਗੱਲ ਇਹ ਹੈ, ਤੁਸੀਂ ਨੌਜਵਾਨਾਂ ਤੋਂ ਲੁਕੋ ਕੇ ਕੀ ਰੱਖਿਆ ਤੇ ਨੌਜਵਾਨਾਂ ਨੂੰ ਦੱਸਿਆ ਕੀ ਹੈ। ਜੋ ਕੌਮੀ ਇਨਸਾਫ ਮੋਰਚਾ ਹੈ, ਉੱਥੇ ਵੀ ਕੁਝ ਵਕੀਲਾਂ ਨੇ ਆ ਕੇ ਜੋ ਆਪਣੇ ਆਪ ਨੂੰ ਕੁਝ ਧਰਮੀ ਆਗੂ ਕਹਿੰਦੇ ਹਨ, ਜਿਵੇਂ ਕਿਸੇ ਨੇ ਕਿਹਾ ਕਿ ਮੈਂ ਤੁਹਾਡਾ ਧਰਮੀ ਬਾਪੂ ਹਾਂ। ਦੇਖੋ, ਸਾਡਾ ਧਰਮੀ ਬਾਪੂ ਗੁਰੂ ਗੋਬਿੰਦ ਸਿੰਘ ਜੀ ਹੈ ਤੇ ਸਾਡੀ ਧਰਮੀ ਮਾਂ ਮਾਤਾ ਸਾਹਿਬ ਕੌਰ ਜੀ ਹੈ। ਜੇਕਰ ਕੋਈ ਧਰਮੀ ਬਾਪੂ ਬਣਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਵਰਗਾ ਹਿਰਦਾ ਲਿਆਉਣਾ ਪਵੇਗਾ। ਧਰਮੀ ਬਾਪੂ ਹਰ ਕੋਈ ਕਹਿ ਦਿੰਦਾ ਹੈ, ਪਰ ਸਾਡਾ ਧਰਮੀ ਬਾਪੂ ਗੁਰੂ ਗੋਬਿੰਦ ਸਿੰਘ ਜੀ ਹੈ, ਜਿਸ ਨੇ ਆਪਣੇ ਪੁੱਤਾਂ ਨੂੰ ਨੀਹਾਂ ਵਿੱਚ ਚਿਣਾ ਕੇ, ਆਪਣੇ ਪੁੱਤਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਕਰਵਾ ਕੇ ਸਾਨੂੰ ਆਪਣੀ ਜੱਫੀ ਵਿੱਚ ਲਿਆ ਹੈ। ਤੇ ਇੱਥੇ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਵੇਂ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਹੁਣ ਵਿਰਸਾ ਸਿੰਘ ਵਲਟੋਹਾ ਜੀ ਬੋਲ ਕੇ ਗਏ ਨੇ ਕਿ ਭਾਈ ਹਵਾਰਾ ਜੀ ਤਿਹਾੜ ਜੇਲ੍ਹ ਵਿੱਚ ਹਨ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਐਸਜੀਪੀਸੀ ਦੇ ਜੋ ਵੀ ਬੁਲਾਰੇ ਹੋ, ਤੁਹਾਨੂੰ ਇੰਨਾ ਕੁ ਪਤਾ ਚਾਹੀਦਾ ਹੈ ਕਿ ਭਾਈ ਹਵਾਰਾ ਜੀ ਹੁਣ ਮੰਡੌਲੀ ਜੇਲ੍ਹ ਵਿੱਚ ਹਨ, ਨਾ ਕਿ ਤਿਹਾੜ ਜੇਲ੍ਹ ਵਿੱਚ। ਜੇਕਰ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਤਾਂ ਇਕੱਲਾ ਸਟੇਜ ਤੇ ਬੋਲਣ ਨਾਲ ਆਪਾਂ ਬੰਦੀ ਸਿੰਘਾਂ ਨੂੰ ਕਿਵੇਂ ਬਾਹਰ ਕੱਢਾਂਗੇ? ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ 'ਚ ਆਪਾਂ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਨੇ ਉਨੱਤੀ ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਹਾਜ਼ਰੀ ਭਰੀ ਸੀ।
ਜਿੱਥੇ ਕਿ ਪੈਰ ਸੁੱਟਣ ਨੂੰ ਥਾਂ ਨਹੀਂ ਸੀ। ਪਰ ਹੋਇਆ ਕਿ ਜੋ ਆਉਣ ਵਾਲੇ ਸਮੇਂ 'ਚ ਆਪਾਂ ਨੇ ਦੇਖਿਆ ਕਿ ਇਹੀ ਆਗੂ ਜੋ ਆਪਾਂ ਨੂੰ ਕਹਿ ਰਹੇ ਸਨ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਇਹਨਾਂ ਨੇ ਬਾਰ-ਬਾਰ ਪ੍ਰੈਸ਼ਰ ਪਾ ਕੇ ਕਿਹਾ ਕਿ ਜੇ ਕਿ ਅੰਮ੍ਰਿਤਪਾਲ ਲੋਟ ਨਹੀਂ ਹੁੰਦਾ, ਸਾਨੂੰ ਅੰਮ੍ਰਿਤਪਾਲ ਦਿਓ, ਅਸੀਂ ਦਸ ਮਿੰਟ ਵਿੱਚ ਅੰਮ੍ਰਿਤਪਾਲ ਨੂੰ ਲੋਟ ਕਰ ਦੇਵਾਂਗੇ। ਹੁਣ ਤੁਸੀਂ ਦੱਸੋ, ਜਿਹੜੇ ਅੰਮ੍ਰਿਤਪਾਲ ਨੂੰ ਦਸ ਮਿੰਟ ਵਿੱਚ ਲੋਟ ਕਰਨ ਨੂੰ ਫਿਰਦੇ ਸੀ, ਹੁਣ ਦਸ ਮਿੰਟ ਵਿੱਚ ਵੀ ਕਢਾ ਕੇ ਵੀ ਦਿਖਾਉਣ ਜੇ ਇਹਨਾਂ ਦੀ ਪਾਵਰ ਹੋਵੇ। ਪਰ ਇਹ ਲੋਕ, ਜੇਕਰ ਗੱਲ ਕਰੀਏ ਝਾੜੂ ਸਰਕਾਰ ਦੀ, ਇੱਥੇ ਆਪਾਂ ਇਹ ਗੱਲ ਸਪਸ਼ਟ ਕਰ ਦਿੰਦੇ ਹਾਂ ਕਿ ਝਾੜੂ ਸਰਕਾਰ ਨੇ ਆਪਣੇ ਬੰਦਿਆਂ ਤੇ ਐਨ ਐਸ ਏ ਲਾਈ, ਪਰ ਮੈਂ ਗੁਰੂ ਰਾਮਦਾਸ ਦੀ ਗੋਦ ਵਿੱਚ ਬਹਿ ਕੇ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਬਹੁਤ ਲੋਕ ਹੋਣਗੇ ਜੋ ਸੋਚਦੇ ਹੋਣਗੇ ਬੜੀਆਂ ਬੜੀਆਂ ਪਾਰਟੀਆਂ ਵਾਲੇ ਕਿ ਅੰਮ੍ਰਿਤਪਾਲ ਦਾ ਐਨਕਾਊਂਟਰ ਕਰ ਦਿੱਤਾ ਜਾਵੇ, ਲੋਕ ਦੋ ਦਿਨ ਰੌਲਾ ਪਾਉਣਗੇ, ਆਪੇ ਉਸ ਤੋਂ ਬਾਅਦ ਸ਼ਾਂਤ ਹੋ ਜਾਵੇਗਾ। ਪਰ ਨਹੀਂ, ਮਹਾਰਾਜ ਨੇ ਜਿਵੇਂ ਵੀ ਕਰਿਆ ਸਹੀ ਕਰਿਆ ਹੈ। ਸਿੱਖਾਂ ਨੂੰ ਜੇਕਰ ਰਾਜ ਦੀ ਸ਼ਕਤੀ ਨਹੀਂ ਮਿਲ ਰਹੀ ਤਾਂ ਇਸ ਵਿੱਚ ਸਿੱਖਾਂ ਦਾ ਕਸੂਰ ਨਹੀਂ, ਇਸ ਵਿੱਚ ਇੱਕ ਕਸੂਰ ਹੈ ਸਿੱਖਾਂ ਦੇ ਕਹਾਉਣ ਵਾਲੇ ਆਗੂਆਂ ਦਾ ਕਸੂਰ ਹੈ। ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਜ਼ੋਰ ਤਾਂ ਪੂਰਾ ਲਾਉਂਦੇ ਹਾਂ ਪਰ ਸਾਡੀ ਅੱਗੇ ਸੁਣੀ ਨਹੀਂ ਜਾਂਦੀ, ਇਹ ਬਿਲਕੁਲ ਸੱਚ ਗੱਲ ਹੈ। ਜੇਕਰ ਕੋਈ ਕੌਮ ਦਾ ਆਗੂ ਸਿਰ ਧੜ ਦੀ ਬਾਜੀ ਲਾਉਂਦਾ ਹੈ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਅੱਸੀ ਸਾਲ ਦੀ ਉਮਰ ਵਿੱਚ ਉਹ ਰੋਜ਼ ਕਿਤੇ ਨਾ ਕਿਤੇ ਨਿਕਲਿਆ ਹੁੰਦਾ ਹੈ ਕੌਮ ਦੀ ਬਾਗਡੋਰ ਵਾਸਤੇ, ਜਾਂ ਸੰਗਰੂਰ ਦੀ ਸੀਟ ਵਾਸਤੇ, ਚਾਹੇ ਦਿੱਲੀ ਪਾਰਲੀਮੈਂਟ ਵਾਸਤੇ। ਜੇ- ਜੇਕਰ ਨਿਕਲ ਨਹੀਂ ਰਹੇ ਤਾਂ ਸਾਡੇ ਵਰਗੇ ਜੋ ਪੈਂਤੀ ਪੈਂਤੀ ਤੀਹ ਸਾਲ ਦੇ ਹਲੇ ਜਵਾਨੀ ਭਰ ਉਮਰ ਵਿੱਚ ਵੀ ਇੱਕ ਦਿਨ ਆ ਕੇ ਸਟੇਜ ਤੋਂ ਬੋਲ ਜਾਂਦੇ ਹਨ ਤੇ ਉਹੀ ਫੋਟੋ ਵੀਡੀਓ ਨੂੰ ਮਹੀਨਾ ਮਹੀਨਾ ਪਾ ਕੇ ਦਿਖਾਈ ਜਾਂਦੇ ਹਨ ਕਿ ਅਸੀਂ ਹਾਜ਼ਰੀ ਲਵਾ ਕੇ ਗਏ ਹਾਂ। ਨੌਜਵਾਨ ਵੀਰੋ, ਆਪਣੀ ਹਾਜ਼ਰੀ ਨਾਲ ਜਿਵੇਂ ਵੋਟਾਂ ਵਿੱਚ ਕਹਿੰਦੇ ਹੁੰਦੇ ਆ ਕਿ ਵੋਟ ਪਾਉਣੀ ਨਹੀਂ, ਵੋਟ ਪਵਾਉਣੀ ਵੀ ਹੈ, ਇਸੇ ਤਰੀਕੇ ਨਾਲ ਆਪਾਂ ਨੇ ਇਕੱਲਿਆਂ ਨੇ ਹਾਜ਼ਰੀ ਨਹੀਂ ਭਰਨੀ, ਇੱਥੇ ਹੋਰ ਨੌਜਵਾਨਾਂ ਨੂੰ ਪ੍ਰੇਰ ਕੇ ਹਾਜ਼ਰੀ ਭਰਾਉਣੀ ਹੈ। ਜੇਕਰ ਗੱਲ ਕਰੀਏ ਭੰਡੀ ਪ੍ਰਚਾਰ ਦੀ, ਆਪਾਂ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ, ਪਰ ਆਪਾਂ ਨੂੰ ਗੁਰੂ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਸਿੱਖ ਨੇ ਰਾਜਨੀਤੀ ਪੜ੍ਹਨੀ ਹੈ। ਰਾਜਨੀਤੀ ਕੀ ਪੜ੍ਹਨੀ ਹੈ, ਆਪਾਂ ਨੇ ਆਪਣੇ ਦਿਮਾਗ ਵਿੱਚ ਰੱਖਣਾ ਹੈ ਕਿ ਕਿਹਨਾਂ ਲੋਕਾਂ ਨੇ ਆਪਣੇ ਨਾਲ ਕਿਹੋ ਜਿਹਾ ਵਰਤਾਰਾ ਕਰਿਆ। ਗੁਰਬਾਣੀ ਦਾ ਫਰਮਾਨ ਹੈ, ਗੁਰਮੁਖ ਵੈਰ ਵਿਰੋਧ ਗਵਾਵੈ। ਸਭ ਤੋਂ ਪਹਿਲਾਂ ਆਪਾਂ ਗੁਰਮੁਖ ਬਣੀਏ ਤੇ ਵੈਰ ਵਿਰੋਧ ਕਿਵੇਂ ਦਾ ਗਵਾਉਣਾ ਹੈ? ਉਹਨਾਂ ਲੋਕਾਂ ਨਾਲ ਸਾਡਾ ਕੋਈ ਵੈਰ ਨਹੀਂ ਜਿਹੜੇ ਲੋਕ ਕੁਹਾੜੀ ਦੇ ਦਸਤੇ ਵਿੱਚ ਆਪ ਫਿੱਟ ਹੋ ਕੇ ਸਾਡੀਆਂ ਜੜ੍ਹਾਂ ਵਿੱਚ ਰੋਜ਼ ਟੱਕ ਮਾਰ ਰਹੇ ਹਨ। ਗੁਰੂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖੁਦ ਖੁਦਾ ਹੈ। ਅਸੀਂ ਜੋ ਵੀ ਮੰਗਣਾ ਹੈ ਗੁਰੂ ਗੋਬਿੰਦ ਸਿੰਘ ਤੋਂ ਮੰਗਣਾ ਹੈ। ਇਹਨਾਂ ਜੋ ਕੱਲ ਕਿਸੇ ਹੋਰ ਪਾੜੇ 'ਚ ਬੈਠੇ ਸੀ, ਅੱਜ ਕਿਸੇ ਹੋਰ ਪਾੜੇ 'ਚ ਬਹਿ ਕੇ ਬੈਠੇ ਹਨ, ਸਾਡਾ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਜੇਕਰ ਕੌਮੀ ਇਨਸਾਫ ਮੋਰਚਾ ਅੱਜ ਥੋੜਾ ਢਹਿੰਦੀ ਕਲਾ ਵਿੱਚ ਗਿਆ ਹੈ, ਤਾਂ ਉਸ ਦੇ ਵਿੱਚ ਉਹਨਾਂ ਆਗੂਆਂ ਦਾ ਕਸੂਰ ਹੈ, ਉਹਨਾਂ ਵਕੀਲਾਂ ਦਾ ਕਸੂਰ ਹੈ ਜਿਹੜੇ ਆਪਣੇ ਆਪ ਨੂੰ ਧਰਮੀ ਆਗੂ ਕਹਿੰਦੇ ਸੀ, ਧਰਮੀ ਬਾਪੂ ਕਹਿੰਦੇ ਸੀ। ਪਰ ਜਦੋਂ ਅੰਮ੍ਰਿਤਪਾਲ ਅਠਾਰਾਂ ਮਾਰਚ ਦੀ ਗੱਲ ਹੈ, ਜਦੋਂ ਸੋਹਾਣੇ ਮੋਰਚਾ ਲੱਗਿਆ ਤਾਂ ਸਾਰੇ ਨੌਜਵਾਨ ਕੌਮੀ ਇਨਸਾਫ ਮੋਰਚੇ ਵਿੱਚੋਂ ਉੱਠ ਕੇ ਸੋਹਾਣੇ ਗੁਰਦੁਆਰਾ ਸਾਹਿਬ ਅੱਗੇ ਬੈਠ ਗਏ। ਇਹ ਗੱਲ ਅੱਜ ਤੁਹਾਨੂੰ ਮੈਂ ਪਹਿਲੀ ਵਾਰ ਇੱਥੇ ਸਪਸ਼ਟ ਰੂਪ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਕਿਤੇ ਇਹ ਜੋ ਨੌਜਵਾਨ ਇੱਥੇ ਬੈਠੇ ਹਨ, ਇਹਨਾਂ ਦੇ ਮਨ ਵਿੱਚ ਕੋਈ ਹਰਖ ਹੋਵੇਗਾ ਕਿ ਕੌਮੀ ਇਨਸਾਫ ਮੋਰਚੇ ਨੇ ਅੰਮ੍ਰਿਤਪਾਲ ਬਾਰੇ ਕੋਈ ਕਾਲ ਨਹੀਂ ਦਿੱਤੀ। ਦੇਖੋ, ਗੱਲ ਕਰੀਏ, ਜੋ ਮੋਰਚੇ ਦੇ ਆਗੂ ਸਨ ਉਹ ਇੱਕ ਕਮਰੇ ਵਿੱਚ ਬੈਠ ਕੇ ਮੀਟਿੰਗ ਕਰੀ ਗਏ। ਉਹਨਾਂ ਵਿੱਚ ਕੌਣ ਸੀ? ਜੋ ਮੋਰਚੇ ਦੇ ਇਕੱਤੀ ਮੈਂਬਰੀ ਕਮੇਟੀ ਦੇ ਕੁਝ ਮੈਂਬਰ, ਕੁਝ ਵਕੀਲ ਜੋ ਕਹੀ ਗਏ ਰੁਕੋ, ਅਸੀਂ ਤੁਹਾਨੂੰ ਕੋਈ ਕਾਲ ਦੇਵਾਂਗੇ। ਪਰ ਨੌਜਵਾਨਾਂ ਨੇ ਆਪਣੇ ਆਪ ਸੋਹਾਣੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਮੋਹਾਲੀ ਏਅਰਪੋਰਟ ਰੋਡ ਤੇ ਜਗ੍ਹਾ ਰੋਕੀ ਤੇ ਨੌਜਵਾਨਾਂ ਨੇ ਬਾਰ-ਬਾਰ ਇਹ ਗੱਲ ਦਿੱਤੀ ਕਿ ਜੋ ਅਸੀਂ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਸਾਡਾ ਹਿੱਸਾ ਹੈ। ਪਰ ਕੁਝ ਸਰਕਾਰੀ ਆਗੂ ਵਿੱਚੇ ਸੋਹਾਣਾ ਗੁਰਦੁਆਰਾ ਦੀ ਕਮੇਟੀ, ਜੋ ਕਿ ਬਲਬੀਰ ਬੀਜੇਪੀ ਕਾਂਗਰਸ ਵਾਲਿਆਂ ਸਾਰਿਆਂ ਨੂੰ ਸਰੋਪੇ ਦਿੰਦੀ ਫਿਰਦੀ ਹੈ, ਉਸ ਕਮੇਟੀ ਨੇ ਨੌਜਵਾਨਾਂ ਤੇ ਡਾਂਗਾ ਫੇਰੀਆਂ। ਇਸ ਵਿੱਚ ਮੋਰਚੇ ਵਾਲਿਆਂ ਦਾ ਕਸੂਰ ਘੱਟ ਹੈ ਤੇ ਜੋ ਸੋਹਾਣੇ ਗੁਰਦੁਆਰੇ ਦੀ ਕਮੇਟੀ ਹੈ, ਜੋ ਸਿੰਘ ਸ਼ਹੀਦਾਂ ਦੇ ਨਾਮ ਤੇ ਕਰੋੜਾਂ ਖਰਬਾਂ ਰੁਪਇਆ ਬਜਟ ਲੈਂਦੀ ਹੈ, ਉਸ ਨੇ ਨੌਜਵਾਨਾਂ ਤੇ ਡਾਂਗਾ ਫੇਰੀਆਂ ਤੇ ਸ਼ਾਮ ਨੂੰ ਲੰਗਰ ਤੱਕ ਦਾ ਪ੍ਰਬੰਧ ਵੀ ਨਹੀਂ ਕਰਕੇ ਦਿੱਤਾ। ਸੋ ਨੌਜਵਾਨੋ, ਸਾਰਿਆਂ ਸੰਗਤਾਂ ਨੂੰ ਬੇਨਤੀ ਹੈ, ਬੇਸ਼ੱਕ ਆਪਾਂ ਨੇ ਸਾਰਿਆਂ ਦਾ ਸਾਥ ਲੈਣਾ ਹੈ, ਪਰ ਆਪਾਂ ਨੇ ਇਹ ਦੇਖਣਾ ਹੈ ਕਿ ਇਹ ਲੋਕ ਕਿਹੜੇ ਪਾੜੇ ਵਿੱਚ ਖੜੇ ਹਨ। ਕਿਤੇ ਉਹੀ ਲੋਕ ਤਾਂ ਨਹੀਂ ਜਿਹੜੇ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਹੁੰਦੀ ਅਸੀਂ ਅੰਮ੍ਰਿਤਪਾਲ ਨੂੰ ਦਸ ਲੱਖਾਂ ਪਿੱਛੇ ਗੇਰ ਦੇਣਾ ਸੀ, ਜੇ ਸਾਡੀ ਸਰਕਾਰ ਹੁੰਦੀ ਅਸੀਂ ਅੰਮ੍ਰਿਤਪਾਲ ਨੂੰ ਦਸ ਮਿੰਟ ਵਿੱਚ ਲੋਡ ਕਰ ਦੇਣਾ ਸੀ। ਸੋ ਨੌਜਵਾਨੋ, ਜਦੋਂ ਅਸੀਂ ਬਾਦਲ ਦਾ ਵਿਰੋਧ ਕਰਦੇ ਹਾਂ, ਅਸੀਂ ਨੌਜਵਾਨ ਮੋਰਚੇ ਵੱਲੋਂ ਨਹੀਂ, ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕਾਂਗਰਸ ਦੇ ਏਜੰਟ ਹੋ। ਬਿਲਕੁਲ ਨਹੀਂ, ਨਾ ਅਸੀਂ ਕਾਂਗਰਸ ਦੇ ਏਜੰਟ ਹਾਂ, ਨਾ ਅਸੀਂ ਬਾਦਲ ਦੇ ਏਜੰਟ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਬਾਬਾ ਜਰਨੈਲ ਸਿੰਘ ਦੇ ਵਾਰਸ ਹਾਂ। ਅਸੀਂ ਜਿਵੇਂ ਉਹਨਾਂ ਨੇ ਖਾਲਸੇ ਰਾਜ ਦੀ ਗੱਲ ਕੀਤੀ, ਜਿਵੇਂ ਉਸੇ ਲਹਿਰ ਨੂੰ ਬਾਈ ਦੀਪ ਸਿੱਧੂ ਨੇ, ਉਸੇ ਲਹਿਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸੇ ਰਾਜ ਦੀ ਗੱਲ ਕੀਤੀ, ਅਸੀਂ ਉਸੀ ਉਹੀ ਖਾਲਸੇ ਰਾਜ ਦੀ ਗੱਲ ਕਰਾਂਗੇ। ਬੇਸ਼ੱਕ ਸਾਨੂੰ ਹਲੇ ਹੋਰ ਪੰਜਾਹ ਸਾਲ ਲੱਗ ਜਾਣ, ਸੌ ਸਾਲ ਲੱਗ ਜਾਵੇ, ਪਰ ਅਸੀਂ ਇਹ ਹਿੰਦੁਸਤਾਨ ਦੀ ਈਨ ਨਹੀਂ ਭੁੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।